ਅੱਜ ਅਸੀਂ ਗੁਰੂ ਕੇ ਕੋਠੇ ਗੁਰੂ ਘਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਦਸਵੇਂ ਪਾਤਸ਼ਾਹ ਜੀ ਦੇ ਵਾਕ ਹੋਏ ਸਨ। ਇੱਥੇ ਗੂੰਗੇ ਬੋਲੇ ਬੱਚਿਆਂ ਵਾਸਤੇ ਪਾਤਸ਼ਾਹ ਜੀ ਨੇ ਬੱਚਿਆਂ ਨੂੰ ਵਾਕ ਕੀਤੇ ਸਨ ਵੀ ਜੋ ਵੀ ਇੱਥੇ ਆਵੇਗਾ ਬੱਚਾ, ਉਹ ਬੋਲਣ ਲੱਗ ਜਾਵੇਗਾ। ਅਸੀਂ ਅੱਜ ਇੱਥੇ ਪੰਜਵੀਂ ਮੱਸਿਆ ਸੰਗਤ ਲੈ ਕੇ ਪਹੁੰਚੇ ਹਾਂ। ਇੱਥੇ ਬਹੁਤ ਭਾਰੀ ਮੇਲਾ ਲੱਗਦਾ ਹੈ ਜੀ। ਲੋਕ ਦੂਰੋਂ ਦੂਰੋਂ ਚੱਲ ਕੇ ਦਰਸ਼ਨ ਕਰਨ ਆਉਂਦੇ ਆ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਬੱਚਿਆਂ ਦੀਆਂ ਤਕਲੀਫਾਂ ਦੂਰ ਹੁੰਦੀਆਂ ਨੇ। ਸੋ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਨੇ। ਧੰਨਵਾਦ।